ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ, ਤੇ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਨਾਲ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਤੇ ਲਓ ਜੀ, ਅੱਜ ਸਾਡੇ ਤਾਂ ਬਹੁਤ ਜ਼ਿਆਦਾ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ, ਐਂ ਲੱਗਦਾ ਜਿਵੇਂ ਆਸੇ-ਪਾਸੇ ਕਿਤੇ ਮੀਂਹ ਪਿਆ ਹੋਵੇ ਤੇ ਜਾਂ ਆਊਗਾ ਮੀਂਹ। ਵੇਖੋ ਤੁਸੀਂ ਕਿੰਨੀ ਠੰਡੀ ਹਵਾ ਚੱਲ ਰਹੀ ਹੈ, ਸੁਣ ਵੀ ਰਿਹਾ ਹੋਣਾ ਖੜਕਾ। ਤੇ ਅੱਜ ਮੈਂ ਲੱਗੀ ਹੋਈ ਸੀ ਹੁਣ ਸੁਬਾਹ ਜਲਦੀ, ਬੱਚੇ ਚਲੇ ਗਏ ਸੀ ਸਾਰੇ ਆਪਦੇ ਆਪਦੇ ਕੰਮਾਂ ਕਾਰਾਂ ਤੇ, ਉਹਨਾਂ ਦੇ ਪਾਪਾ ਵੀ ਚਲੇ ਗਏ ਸੀ, ਤੇ ਹੁਣ ਮੈਂ ਲੱਗੀ ਹੋਈ ਸੀ ਘਰ ਦੇ ਕੰਮ ਕਰਨ। ਤੇ ਹੁਣ ਮੈਂ ਜਾਊਂਗੀ ਅੰਦਰ, ਸਫਾਈ ਕਰੂੰਗੀ, ਰਸੋਈ ਸਾਫ਼ ਕਰੂੰਗੀ, ਕਿਉਂਕਿ ਸੁਬਾਹ ਜਦੋਂ ਖਾਣਾ ਬਣਦਾ ਤਾਂ ਰਸੋਈ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਬਣ ਜਾਂਦਾ। ਤੇ ਇੱਧਰ ਇਹ ਦੇਖੋ, ਇਹ ਦੇਖੋ, ਇਹ ਦੇਖੋ, ਇਹ ਰੌਲਾ ਪਾ ਰਹੀ ਹੈ। ਹਾਂ ਹਾਂ ਹਾਂ, ਦੇਖੋ, ਐ ਐ ਕੰਧਾਂ ਟੱਪਦੀ ਹੈ, ਐ ਕੰਧਾਂ ਟੱਪਦੀ ਹੈ ਇਹ। ਕੀ ਆ, ਕੀ ਆ? ਹੁਣ ਇਹਨੂੰ ਮੈਂ ਰੋਟੀ ਪਾ ਕੇ ਹਟੀ ਸੀ, ਇਹਨੇ ਰੋਟੀ ਖਾ ਲਈ, ਹੁਣੇ ਆਏ ਆਂਦੀ ਮੈਨੂੰ ਛੱਡੋ। ਤੇ ਇਹ ਫਿਰ ਸਾਰੇ ਪਸ਼ੂਆਂ ਨੂੰ ਨਾ ਟਿਕਣ ਨਹੀਂ ਦੇਣਾ ਇਹਨੇ, ਸਭ ਤੋਂ ਸ਼ਰਾਰਤੀ ਹੈ ਇਹ। ਹਾਂ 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 ਪੁੱਤ, ਨਹੀਂ ਆਉਣਾ ਇੱਧਰ, ਇੱਧਰ ਨਹੀਂ ਆਉਣਾ ਹੈਗਾ, ਫਿਰ ਤੂੰ ਤੰਗ ਕਰੇਂਗੀ ਮੈਨੂੰ, ਮੈਨੂੰ ਕੰਮ ਕਰ ਲੈਣ ਦੇ, ਫਿਰ ਫਿਰ ਤੈਨੂੰ ਛੱਡ ਦੂੰਗੀ, ਫਿਰ ਤੂੰ ਕਰਦੀ ਫਿਰੀ ਜੋ ਕਰਨਾ ਅਵਾਰਾਗਰਦੀ, ਠੀਕ ਹੈ। ਸਾਡੇ ਨਾ ਮੱਝ ਸੂਈ ਵੀ ਹੈ ਤੇ ਉਹਦਾ ਕੱਟਾ ਛੋਟਾ ਜਿਹਾ, ਤੇ ਉਹਨੂੰ ਇਹ ਜਮਾਂ ਨਹੀਂ ਟਿਕਣ ਦਿੰਦੀ। ਉਹਨੂੰ ਤਾਂ ਇਹ ਤਾਂ ਆਪਦੇ ਜਣੇ ਖੇਡਦੀ ਹੈ ਵੀ ਮੇਰੇ ਨਾਲ ਖੇਡ, ਤੇ ਉਹ ਛੋਟਾ ਵਿਚਾਰਾ ਉਹਨੂੰ ਇਹ ਤੰਗ ਕਰਦੀ ਹੈ ਤਾਂ ਕਰਕੇ। ਤੇ ਲਓ ਜੀ, ਹੁਣ ਮੈਂ ਚੱਲਦੀ ਹਾਂ ਅੰਦਰ, ਕਿਉਂਕਿ ਜੇ ਮੈਂ ਇੱਥੇ ਖੜੀ ਰਹੀ ਤੇ ਇਹਨੇ ਆਹੀ ਰੌਲਾ ਪਾਈ ਜਾਣਾ। ਤੇ ਮੈਂ ਚੱਲਦੀ ਹਾਂ ਅੰਦਰ, ਤੁਹਾਨੂੰ ਦਿਖਾਉਂਦੀ ਹਾਂ ਰਸੋਈ ਸਾਫ਼, ਕਿਉਂਕਿ ਹਮੇਸ਼ਾ ਕੰਮ ਬਹੁਤ ਹੁੰਦੇ ਆ ਬੁੜਿਆ ਹੁਣ ਮਗਰੋਂ। ਦੇਖੋ ਤੁਸੀਂ ਇਹ ਰਸੋਈ ਦੇ ਖਿਲਾਰੇ। ਤੇ ਲਓ ਜੀ, ਹੁਣ ਇਹ ਸਾਰਾ ਖਲਾਰਾ ਮੈਂ ਚੱਕਦੀ ਹਾਂ, ਸਮੇਟਦੀ ਹਾਂ, ਰਸੋਈ ਨੂੰ ਸਾਫ਼ ਕਰਦੀ ਹਾਂ ਤੇ ਫਿਰ ਤੁਹਾਨੂੰ ਮਿਲਦੀ ਹਾਂ। ਲਓ ਜੀ, ਰਸੋਈ ਮੈਂ ਕਲੀਨ ਕਰਤੀ ਸੀ ਸਾਰੀ। ਇਹ ਹੁਣ ਮੈਂ ਇੱਥੇ ਬਣਾਉਂਗੀ ਚਾਹ। ਡੋਂਗਾ ਮੈਂ ਰੱਖਤਾ ਕਿਉਂਕਿ ਮੈਂ ਫ੍ਰੀ ਹੋ ਕੇ ਚਾਹ ਬਣਾਉਂਗੀ। ਇਹ ਸਾਡੇ ਬਾਹਰਲਾ ਪਾਸਾ। ਲਓ ਜੀ, ਰਸੋਈ ਆਪਾਂ ਜਮਾਂ ਕਲੀਨ ਕਰਤੀ ਸੀ। ਇਹ ਬੱਚਿਆਂ ਦੇ ਖਾਣਾ ਖਾਣ ਵਾਲਾ ਟੇਬਲ ਵੀ ਸਾਫ਼ ਕਰਤਾ ਸੀ। ਇਹ ਜੀ ਗਲਾਸ ਮੈਂ ਕੈਂਪਰ ਤੇ ਰੱਖ ਦਿੰਦੀ, ਪਾਣੀ ਵਾਸਤੇ ਕੈਂਪਰ ਭਰਤਾ ਸੀ ਆਪਾਂ। ਤੇ ਹੁਣ ਮੈਂ ਚੱਲੀ ਹਾਂ ਬੱਚਿਆਂ ਦੇ ਰੂਮ 'ਚ, ਉਹਨਾਂ ਦੇ ਬੈੱਡ ਸ਼ੀਟ ਠੀਕ ਕਰੂੰਗੀ, ਝਾੜੂ ਲਾਉਂਗੀ, ਤੇ ਤੁਸੀਂ ਬਣੇ ਮੇਰੇ ਨਾਲ। ਲਾਈਟਾਂ ਛੱਡ ਲਈਆਂ ਮੈਂ। ਤੇ ਇਹ ਤੁਸੀਂ ਦੇਖ ਸਕਦੇ ਹੋ ਖਲਾਰਾ ਬੱਚੇ ਕਿਵੇਂ ਪਾਉਂਦੇ ਆ, ਦੇਖੋ ਬੈੱਡ ਸ਼ੀਟ ਦੇ ਹਾਲ। ਲਓ ਜੀ, ਆਪਾਂ ਇਹ ਚੱਕ ਦਿੰਦੇ ਹਾਂ ਹੁਣ ਚੰਗੀ ਤਰ੍ਹਾਂ। ਰੂਮ ਆਪਾਂ ਕਲੀਨ ਕਰਤਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹਨਾਂ ਦੀ ਬੈੱਡ ਸ਼ੀਟ ਆਪਾਂ ਠੀਕ ਕਰਤੀ। ਤੇ ਹੁਣ ਮੈਂ ਚੱਲੀ ਹਾਂ ਸੈਕਿੰਡ ਰੂਮ ਦੇ ਵਿੱਚ। ਲਓ ਜੀ, ਲਾਈਟ ਆਫ ਕਰਦੀ ਹਾਂ।
ਇਹ ਹੈ ਜੀ ਵਾਸ਼ਰੂਮ ਦਾ ਗੇਟ, ਇਹ ਵੀ ਲਾਤਾ। ਹੁਣ ਮੈਂ ਇਹਨੂੰ ਕਲੀਨ ਕਰੂੰਗੀ ਸ਼ੈਂਕ ਨੂੰ ਸਾਰੇ ਨੂੰ। ਹੁਣ ਆਪਾਂ ਆ ਗਏ ਦੂਜੇ ਰੂਮ 'ਚ। ਲਓ ਜੀ, ਇਹਨੂੰ ਕਰ ਦਿੰਦੇ ਆ ਸੈੱਟ। ਤੇ ਇਹ ਮੈਨੂੰ ਸਰਾਣਾ ਨਹੀਂ ਮਿਲ ਰਿਹਾ ਕੱਲ੍ਹ ਦਾ। ਮੈਂ ਇਹ ਧੋਤੀ ਸੀ ਬੈੱਡ ਸ਼ੀਟ, ਇੱਕ ਸਰਾਣਾ ਤਾਂ ਮਿਲ ਗਿਆ, ਇਹਦਾ ਕਵਰ ਤਾਂ ਮੈਂ ਚੜ੍ਹਾ ਤਾ, ਇੱਕ ਨਹੀਂ ਮਿਲ ਰਿਹਾ, ਪਤਾ ਨਹੀਂ ਕਿੱਧਰ ਚੱਲ ਰੱਖਤਾ ਮੈਂ ਤੈਅ ਧੂ ਲਾ ਕੇ। ਲਓ ਜੀ, ਇਹ ਵੀ ਆਪਾਂ ਰੂਮ ਦੀ ਸੈਟਿੰਗ ਕਰਤੀ। ਝਾੜੂ ਝੂੜੂ ਤਾਂ ਲਾਓ, ਇੱਧਰ ਲਾਤਾ ਝਾੜੂ, ਉੱਧਰਲੇ ਰੂਮ 'ਚ ਵੀ ਲਾਤਾ। ਤੇ ਹੁਣ ਜਿਹੜਾ ਰਹਿ ਗਿਆ ਉਹ ਲਾਉਂਦੇ ਹਾਂ ਆਪਾਂ, ਨਾਲੇ ਕਰਦੇ ਸਾਫ ਸਫਾਈ। ਲੁੱਕੀ 'ਚ ਝਾੜੂ, ਉਹ ਪਿਆ ਮੇਰਾ ਝਾੜੂ, ਤੇ ਉਹ ਵਾਲਾ ਪ੍ਰੈਸ ਟੇਬਲ ਉਹਨੂੰ ਕਲੀਨ ਕਰਦੀ ਹਾਂ ਤੇ ਸਾਰਾ ਕਲੀਨ ਕਲੂਨ ਕਰਕੇ ਫਿਰ ਤੁਹਾਨੂੰ ਮਿਲਦੀ ਹਾਂ ਦੁਬਾਰਾ। ਲਓ ਜੀ, ਹੁਣ ਮੈਂ ਕੱਢਦੀ ਹਾਂ। ਲਓ ਜੀ, ਇਹ ਆਪਾਂ ਸਾਫ਼ ਕਰਤਾ ਸੀ ਇੱਕਦਮ ਕਲੀਨ ਜਮਾ ਸੋਹਣਾ ਧਨੀਆ ਕੀ ਨੈਪਕਿਨ ਦਾ। ਤੇ ਉਹ ਖੜੀ ਮੈਂ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਆਪਾਂ ਸਾਫ਼ ਕਰਤਾ ਸੀ ਬਿਲਕੁਲ। ਇਹ ਜਿਹੜੀਆਂ ਚੀਜ਼ਾਂ ਡੇਲੀ ਯੂਜ਼ ਵਾਲੀਆਂ ਆਪਾਂ ਇਹਨੂੰ ਸੈੱਟ ਕਰਕੇ ਰੱਖਤਾ ਸੀ। ਇਹ ਵੀ ਸਾਫ਼ ਕਰਤਾ, ਇਹ ਵੀ ਸਾਫ਼ ਕਰਤਾ ਤੇ ਟੋਵਲ ਇੱਥੇ ਲਗਾਤਾ ਸੀ, ਹੈਂਡ ਟੋਵਲ ਲਾਤਾ ਸੀ ਇੱਥੇ ਬੱਚਿਆਂ ਵਾਸਤੇ, ਕਿਉਂਕਿ ਡੇਲੀ ਵਾਸਤੇ ਜੋ ਵੀ ਉਹ ਕਰਦੇ ਆ ਤਾਂ ਫਿਰ ਮੈਲਾ ਕਰ ਦਿੰਦੇ ਆ ਉਹ। ਤੇ ਚਲੋ ਜੀ, ਹੁਣ ਮੈਂ ਕਰਦੀ ਹਾਂ ਝਾੜੂ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਪ੍ਰੈਸ ਟੇਬਲ ਮੈਂ ਜਮਾਂ ਸਾਫ਼ ਕਰਤਾ ਸੀ, ਕਲੀਨ ਕਰਤਾ ਸੀ, ਜਿਹੜੇ ਵੀ ਕੱਪੜੇ ਸੀ ਉਹ ਤਹਿ ਲਾ ਕੇ ਰੱਖਤੇ ਸੀ। ਤੇ ਹੁਣ ਮੈਂ ਕੱਢੂੰਗੀ ਝਾੜੂ, ਤੁਸੀਂ ਬਣੇ ਰਹੋ।
ਲਓ ਜੀ, ਹੁਣ ਮੈਂ ਸਾਫ ਸਫਾਈਆਂ ਕਰਕੇ ਤੇ ਫ੍ਰੀ ਹੋ ਗਈ ਸੀ ਤੇ ਦੁਪਹਿਰ ਦਾ ਵੱਜ ਗਿਆ ਇੱਕ ਤੇ ਮੈਂ ਲੱਗੀ ਹਾਂ ਸੁਬਾਹ ਸਾਢੇ ਨੌ ਦਸ ਵਜੇ ਦੀ ਲੱਗੀ ਹਾਂ ਮੈਂ ਕੰਮ ਤੇ, ਤੇ ਦੇਖ ਲਓ ਦੁਪਹਿਰ ਦਾ ਇੱਕ ਵੱਜ ਗਿਆ ਕੰਮ ਨਿਬੇੜਦੇ ਨਿਬੇੜਦੇ। ਤੇ ਹੁਣ ਮੈਂ ਚਾਹ ਰੱਖ ਕੇ ਆਈ ਹਾਂ ਬਾਨੀ ਆਪਦੇ ਵਾਸਤੇ। ਪਹਿਲਾਂ ਮੈਂ ਚਾਹ ਪੀਊਂਗੀ ਤੇ ਫਿਰ ਦੇਖਦੀ ਹਾਂ ਮੈਂ ਸੂਟ ਕੱਟੂੰਗੀ। ਆਹ ਰਹੇ ਦੋ ਸੂਟ, ਤੁਸੀਂ ਦੇਖ ਸਕਦੇ ਹੋ। ਇੱਕ ਤਾਂ ਇਹ ਵਾਲਾ ਇਹ ਬਹੁਤ ਸੋਹਣਾ ਸੂਟ, ਛੋਟਾ ਛੋਟਾ ਪ੍ਰਿੰਟ ਹੈ ਤੇ ਤੁਹਾਨੂੰ ਦਿਖਦਾ ਹੋਊਗਾ। ਤੇ ਇੱਕ ਇਹ ਵਾਲਾ ਕਲਰ ਹੈ, ਇਹ ਕਲਰ ਵੀ ਮੈਨੂੰ ਬਹੁਤ ਪਸੰਦ ਹੈ। ਕਲਰ ਮੈਨੂੰ ਪਸੰਦ ਹੈ ਪਰ ਸੂਟ ਮੇਰੇ ਨਹੀਂ ਹੈਗੇ ਇਹ, ਇਹ ਸਾਡੇ ਹੈਗੇ ਆ ਜੀ ਜਾਣ ਪਛਾਣ ਰਿਸ਼ਤੇਦਾਰ ਦੇ, ਰਿਸ਼ਤੇਦਾਰ ਨਹੀਂ, ਇਹ ਹੈਗੇ ਸੂਟ ਮੇਰੀ ਮੰਮੀ ਦੇ। ਤੇ ਇਹ ਮੈਂ ਦੁਪਹਿਰੇ ਹੋ ਸਕਿਆ ਟਾਈਮ ਲੱਗਿਆ ਤਾਂ ਮੈਂ ਕੱਟੂੰਗੀ ਅੱਜ। ਹੁਣ ਮੈਂ ਬਣਾ ਕੇ ਪੀਣ ਲੱਗੀ ਹਾਂ ਚਾਹ। ਲਓ ਜੀ, ਚਾਹ ਮੇਰੀ ਬਣ ਗਈ। ਤੇ ਅੱਜ ਮੈਂ ਧੁੱਪੇ ਬੈਠੂੰਗੀ ਪਹਿਲਾਂ ਤਾਂ, ਕਿਉਂਕਿ ਮੈਂ ਬਹੁਤ ਥੱਕ ਗਈ ਹੁਣ। ਤੇ ਲਓ ਜੀ, ਪਹਿਲਾਂ ਮੈਂ ਚਾਹ ਪਾਉਣਾ, ਫਿਰ ਮੈਂ ਤੁਹਾਨੂੰ ਨਾਲ ਗੱਲ ਕਰਦੀ ਹਾਂ, ਆਰਾਮ ਨਾਲ ਬੈਠ ਕੇ ਆਪਾਂ ਗੱਲ ਕਰਦੇ ਹਾਂ। ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਹੁਣ ਮੈਂ ਬੈਠ ਗਈ ਸੀ ਆ ਕੇ ਧੁੱਪੇ ਤੇ ਹੁਣ ਮੈਂ ਪੀਊਂਗੀ ਇੱਥੇ ਬੈਠ ਕੇ ਚਾਹ, ਕਿਉਂਕਿ ਜਦੋਂ ਥੱਕੇ ਹੋਈਏ ਫਿਰ ਚਾਹ ਦੀ ਲੋੜ ਪੈਂਦੀ ਆ ਪਿੰਡਾਂ ਵਾਲਿਆਂ ਨੂੰ ਤਾਂ ਖਾਸ ਕਰਕੇ। ਤੇ ਲਓ ਜੀ, ਹੁਣ ਮੈਂ ਸਾਰੇ ਕੰਮ ਨਿਬੇੜ ਲਏ ਸੀ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਹਵਾ ਚੱਲਦੀ ਹੈ ਵਧੀਆ। ਊਂ ਤਾਂ ਠੰਡੀ ਆ ਵੈਸੇ, ਸੁਬਾਹ ਤਾਂ ਠੰਡੀ ਲੱਗਦੀ, ਬੱਚਿਆਂ ਤੋਂ ਠੰਡੀ ਲੱਗਦੀ ਸੀ ਤੇ ਹੁਣ ਗਰਮੀਆਂ ਜਿਹੀਆਂ ਆਉਣ ਲੱਗ ਗਈਆਂ ਬਸ, ਤੇ ਹੁਣ ਆਈਂ ਹੋਇਆ ਕਰੂਗਾ ਬਸ। ਜੇ ਧੁੱਪੇ ਬਹਿੰਦੇ ਹਾਂ ਤਾਂ ਗਰਮੀ ਆਉਂਦੀ ਹੈ, ਜੇ ਛਾਵੇਂ ਬਹਿੰਦੇ ਹਾਂ ਤਾਂ ਠੰਡ ਲੱਗਦੀ ਆ। ਕੱਪੜੇ ਹੁਣ ਆਏਂ ਨਹੀਂ ਪਤਾ ਲੱਗਦਾ ਸਿਆਲ ਵਾਲੇ ਰੱਖ ਦਈਏ ਕਿ ਰੱ ਕੱਢ ਲਈਏ ਕਿ ਕੀ ਕਰੀਏ, ਇਹਨਾਂ ਨੂੰ ਸਾਂਭ ਦਈਏ ਕਿ ਨਾ ਸਾਂਭੀਏ, ਬਸ ਆਏਂ ਕਨਫਿਊਜ਼ ਜਿਹੇ ਹੋਏ ਰਹਿੰਦੇ ਹਾਂ। ਅਤੇ ਵੈਸੇ ਮੈਂ ਤਾਂ ਸਾਂਭ ਹਟੀ ਸੀਗੀ ਜਦੋਂ ਠੰਡ ਗਰਮੀ ਹੋ ਗਈ ਸੀ, ਦੋ ਦਿਨ ਮੈਂ ਸਾਂਭਤੇ ਸੀ ਪਹਿਲਾਂ। ਅਤੇ ਜਦੋਂ ਹੁਣ ਜਦੋਂ ਸਾਰੇ ਸਾ ਜਿਵੇਂ ਜਿਹਦੀ ਨਹੀਂ ਲੋੜ ਸੀ ਉਹ ਸਾਂਭੇ ਸੀ, ਉਹ ਫੇਰ ਕਢਾ ਲਏ ਮੇਰੇ ਤੋਂ ਅੱਜ ਸਵੇਰੇ, ਕਿਉਂਕਿ ਸਵੇਰੇ ਫਿਰ ਠੰਡ ਹੋ ਗਈ ਸੀਗੀ। ਮੈਨੂੰ ਬਹੁਤ ਬਹੁਤ ਗੁੱਸਾ ਜਿਹਾ ਚੜ੍ਹਦਾ ਵੀ ਜਿਹੜਾ ਕੰਮ ਨਿਬੇੜਦੇ ਆ ਉਹ ਦੁਬਾਰੇ ਫੇਰ ਵੱਧ ਜਾਂਦਾ। ਹੁਣ ਜਿਹੜਾ ਹੁਣ ਸਫਾਈ ਕੀਤੀ ਉਹ ਆਥਣੇ ਫੇਰ ਖਲਾਰਾ ਖਿਲਾਰ ਲਓ, ਫਿਰ ਫਿਰ ਜਦੋਂ ਤੜਕੇ ਫੇਰ ਸਮੇਟ ਲਓ, ਫੇਰ ਖਿਲਾਰ ਲਓ, ਆਥਣੇ ਬਸ ਇਹੀ ਕੰਮ ਹੁੰਦਾ। ਚਲੋ ਜੀ, ਹੁਣ ਆਪਾਂ ਬਲੌਗ ਨਾਲ ਫਿਰ ਅਗਾਂਹ ਕੰਟੀਨਿਊ ਫਿਰ ਕਰਾਂਗੇ। ਹੁਣ ਮੈਂ ਬੈਠ ਕੇ ਪੀਂਦੀ ਹਾਂ ਵਧੀਆ ਜੀ ਚਾਹ। ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਦੇ ਹੀ ਨਹੀਂ ਗੇ ਵੀ ਕਿਵੇਂ ਲੱਗਿਆ ਤੁਹਾਨੂੰ ਬਲੌਗ, ਤੁਸੀਂ ਕਿੱਥੋਂ ਦੇਖਦੇ ਹੋ ਮੈਨੂੰ ਇਹ ਤਾਂ ਦੱਸਿਆ ਕਰੋ ਕਮੈਂਟ ਕਰਕੇ। ਅਤੇ ਚਲੋ ਜੀ, ਤੁਸੀਂ ਬਲੌਗ ਦੇਖੋ ਅਤੇ ਮੈਂ ਚਾਹ ਪੀਂਦੀ ਹਾਂ, ਬਾਅਦ 'ਚ ਮਿਲਦੀ ਹਾਂ। ਲਓ ਜੀ, ਹੁਣ ਮੈਂ ਚਾਹ ਪੀ ਲਈ ਸੀ ਅਤੇ ਹੁਣ ਮੈਂ ਇੱਥੇ ਰੈਸਟ ਕਰੂੰਗੀ ਘੰਟਾ ਕੋਈ ਅੱਧਾ ਘੰਟਾ। ਹਵਾ ਚੱਲ ਫਿਰ ਤੇਜ਼ ਬਹੁਤ ਹੋ ਗਈ। ਅਤੇ ਲਓ ਜੀ, ਅੱਜ ਦਾ ਬਲੌਗ ਮੈਂ ਇੱਥੇ ਹੀ ਖਤਮ ਕਰਦੀ ਹਾਂ, ਇਸ ਉਮੀਦ ਨਾਲ ਕਿ ਤੁਹਾਨੂੰ ਵਧੀਆ ਲੱਗਿਆ ਹੋਊਗਾ। ਅੱਜ ਮੈਂ ਤੁਹਾਨੂੰ ਦਿਖਾਇਆ ਕਿ ਜਦੋਂ ਬੱਚੇ ਸਕੂਲ ਚਲੇ ਜਾਂਦੇ ਆ ਉਸ ਤੋਂ ਬਾਅਦ ਮੈਨੂੰ ਕਿੰਨੇ ਛੋਟੇ ਛੋਟੇ ਘਰ ਦੇ ਕੰਮ ਹੋ ਜਾਂਦੇ, ਘਰ ਦੇ ਅੰਦਰ ਸਾਫ਼ ਸਫਾਈ ਦੇ ਕਿੰਨੇ ਕੰਮ ਹੋ ਜਾਂਦੇ। ਅਤੇ ਆਪਾਂ ਹਰ ਰੋਜ਼ ਤੁਹਾਡੇ ਨਾਲ ਡੇਲੀ ਰੂਟੀਨ ਦੇ ਕੰਮ ਸ਼ੇਅਰ ਕਰਿਆ ਕਰਾਂਗੇ ਇਹ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਊਗੀ, ਅਤੇ ਜੇ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਪੋਰਟ ਕਰੋ। ਮੇਰੇ ਚੈਨਲ ਦਾ ਨਾਮ ਹੈ ਜੀ Punjabi juban.
ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਸੋਹਣੀ ਵੀਡੀਓ ਦੇਖਣ ਨੂੰ ਮਿਲ ਜਾਇਆ ਕਰੇ। ਤੇ ਆਪਾਂ ਮਿਲਦੇ ਹਾਂ ਹੁਣ ਜੀ ਕੱਲ੍ਹ ਨੂੰ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।